ਜਿਹੜੀ ਤੁਸੀਂ ਇੱਥੇ ਸਟਾਲ ਲਾਉਂਦੇ ਹੋ ਚਿਕਨ ਮਟਨ ਦੀ, ਤੇ ਤੁਹਾਡਾ ਫੈਮਿਲੀ ਬੈਕਗ੍ਰਾਉਂਡ ਕੀ ਸੀ ਤੇ ਹੁਣ ਤੁਸੀਂ ਇੱਧਰ ਕਿਵੇਂ ਆ ਗਏ?
ਪਿਛੋਕੜ ਦਾ ਕਿਸਾਨੀ ਨਾਲੇ ਜੁੜਿਆ ਹੋਇਆ। ਸਾਡਾ ਪਿੰਡ ਖਰੜ ਤਹਿਸੀਲ ਦੇ ਵਿੱਚ ਆਂਦਾ, ਝੁੰਗੀਆਂ ਪਿੰਡ। ਅਸੀਂ ਹੁਣ ਦਿਹਾੜੀਦਾਰ ਬਣ ਗਏ ਆ ਜ਼ਮੀਨਾਂ ਵੇਚ ਕੇ।
ਜਿਹੜੇ ਉਦੋਂ ਕਿਹਾ ਜਾ ਰਿਹਾ ਸੀ ਤੁਹਾਨੂੰ ਕਿ ਤੁਹਾਨੂੰ ਪਲਾਟ ਦਿੱਤੇ ਜਾਣਗੇ, ਜਾਂ ਰਿਹਾਇਸ਼ੀ ਪਲਾਟ ਸੀ ਜਾਂ ਕਮਰਸ਼ੀਅਲ ਲਿਆ ਸੀ,
ਰਿਹਾਇਸ਼ੀ ਪਲਾਟ ਲਏ ਸੀ, ਲੇਕਿਨ ਉਸਨੇ ਧੋਖਾ ਕਰਿਆ ਬਾਜਵਾ ਡਿਵੈਲਪਰ ਨੇ, ਸਾਨੂੰ ਉਹ ਨਹੀਂ ਮਿਲੇ।
ਉਹ ਵੀ ਤੁਹਾਨੂੰ ਨਹੀਂ ਮਿਲੇ? ਵੀ ਜਿਹੜਾ chandigarh mohali ਸੇ ਆਸ-ਪਾਸ ਦੇ ਜਿਹੜੇ ਪਿੰਡ ਸੀ ਉਹ ਵਿੱਚ ਮਰਜ ਕਰ ਦਿੱਤੇ ਗਏ, ਤੇ ਲੈਂਡ ਪੂਲਿੰਗ ਜਿਸ ਤਰ੍ਹਾਂ ਦਾ ਅੱਜ ਸ਼ਬਦ ਅੱਜ ਕੱਲ੍ਹ ਚੱਲ ਰਿਹਾ, ਸ਼ਾਇਦ ਤੁਸੀਂ
ਹੂੰ ਲੈਂਡ ਪੂਲਿੰਗ ਜਿਹੜਾ ਹੁੰਦਾ ਨਾ, ਇਹ ਜਿਵੇਂ ਪੁੱਡਾ ਗਮਾਡਾ ਜਿਹੜੀ ਐਕਵਾਇਰ ਕਰਦੀ ਹੈ ਉਹਦੇ 'ਚ ਮਿਲਦਾ। ਬਿਲਡਰਾਂ ਦਾ ਤਾਂ ਕੋਈ ਲੈਂਡ ਪੂਲਿੰਗ ਹੈ ਹੀ ਨਹੀਂ।
ਹਾਂ
ਬਿਲਡਰ ਤਾਂ ਹੋਰ ਹਜਮ ਹੀ ਕਰ ਦਿੰਦੇ, ਜਿਵੇਂ ਸਾਨੂੰ ਹਜਮ ਕਰ ਗਿਆ ਬਾਜਵਾ ਡਿਵੈਲਪਰ। ਤੇ ਮੈਂ ਤਾਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ, ਇੱਕ ਇੰਚ ਵੀ ਜ਼ਮੀਨ ਨਾ ਦਿਓ। ਜਿਹੜੀ ਹੁਣ ਲੁਧਿਆਣੇ ਜਾਂ ਜਿੱਥੇ ਵੀ ਪੁੱਡਾ ਗਮਾਡਾ, ਪਟਿਆਲੇ, ਬੜੇ ਬੜੇ ਸ਼ਹਿਰਾਂ 'ਚ ਇਹਨਾਂ ਦੇ ਅਦਾਰੇ ਚੱਲ ਰਹੇ ਨੇ ਕਿ ਆਪਾਂ ਪਿੰਡਾਂ ਦੀਆਂ ਜ਼ਮੀਨਾਂ ਨੂੰ ਐਕਵਾਇਰ ਕਰਕੇ ਵੇਚਣਾ ਹੈ, ਤਾਂ ਫਿਰ ਖੇਤੀ ਕਿੱਥੇ ਕਰੂਗਾ ਪੰਜਾਬੀ ਜਾਂ ਪੰਜਾਬ ਸਿਆਂ ਕਿੱਥੇ ਖੇਤੀ ਕਰੂਗਾ?
ਹੂੰ ਕੀ ਲੱਗਦਾ ਵੀ ਜਿਹੜੀ ਇਹ ਜ਼ਮੀਨਾਂ ਖਰੀਦ ਕੇ ਡਿਵੈਲਪ ਕੀਤੀਆਂ ਜਾਣਗੀਆਂ, ਇਹਨਾਂ 'ਚ ਵੀ ਕੋਈ ਬਾਹਰੋਂ ਲਿਆ ਕੇ ਬੰਦੇ?
ਬਾਹਰੋਂ ਹੀ ਆਣੇ ਆ ਜੀ ਸਾਡੇ ਬੰਦੇ ਆ। ਸਾਡੀ ਆਬਾਦੀ ਕਿੱਥੇ ਹੈ ਪੰਜਾਬ ਦੀ?
ਹੂੰ
ਜਿਹੜਾ ਐਨ ਆਰ ਆਈ ਹੈ ਉਹ ਤਾਂ ਵਾਪਸ ਆਉਂਦਾ ਨਹੀਂ ਪੰਜਾਬ 'ਚ।
ਹਾਂ
ਉਹਨਾਂ ਦੀ ਤਾਂ ਆਪਣੀ ਕਬਜ਼ੇ ਹੋਈ ਹੋਈਆਂ ਜ਼ਮੀਨਾਂ, ਤੁਸੀਂ ਦੇਖ ਸਕਦੇ ਹੋ। ਐਨ ਆਰ ਆਈ ਇੰਨੇ ਆਉਂਦੇ ਆ ਆਏ ਸਾਲ, ਤੇ ਉਹਨਾਂ ਦੀ ਤਾਂ ਆਪ ਜ਼ਮੀਨਾਂ ਕਬਜ਼ਾ ਹੋ ਜਾਂਦੀਆਂ।
ਹੂੰ
ਤੇ ਮੈਨੂੰ ਨਹੀਂ ਲੱਗਦਾ ਇਹ ਸਰਕਾਰਾਂ ਜੇ ਕਰਨਾ ਚਾਹਵੇ ਤਾਂ ਖੇਤੀ ਨੂੰ ਪ੍ਰਮੋਟ ਕਰੋ ਨਾ ਤੁਸੀਂ।
ਕੀ ਲੱਗਦਾ ਕਿਸਾਨ ਜਿਹੜੇ ਜ਼ਮੀਨਾਂ ਦਿੰਦੇ ਨੇ ਐਵੇਂ ਕਿਸੇ ਸਕੀਮ ਤਹਿਤ, ਕਿਸੇ ਐਸੇ ਲਾਲਚ ਦੇ ਵਿੱਚ ਆ ਕੇ ਦੇ ਦਿੰਦੇ ਆ ਵੀ ਉਹ?
ਹੂੰ ਲਾਲਚ ਵਿੱਚ ਹੀ ਹੈ ਜੀ, ਇਹ ਲਾਲਚ ਹੀ ਹੈ,
ਕਿਉਂਕਿ ਸਿਆਣੇ ਤਾਂ ਇਹ ਵੀ ਕਹਿੰਦੇ ਹੁੰਦੇ ਨਾ ਕਿ ਸਮੁੰਦਰ ਵੀ ਕਹਿੰਦੇ ਵੀ ਸੁੱਕ ਜਾਂਦਾ ਜਦੋਂ।
ਸੁੱਕ ਜਾਂਦਾ ਜੀ। ਇਹ ਆਪਣੇ ਨਾਲ ਤਾਂ ਪ੍ਰਤੱਖ ਹੋ ਚੁੱਕਿਆ। ਇੱਧਰ ਜੀਰਕਪੁਰ ਚਲੇ ਜਾਓ, ਬਲਟਾਣੇ ਚਲੇ ਜਾਓ, ਇੱਧਰ ਲਾਂਡਰਾਂ, ਖਰੜ ਤੋਂ ਲਾਂਡਰਾਂ ਅੰਬਾਲੇ ਰੋਡ ਤੱਕ ਡਿਵੈਲਪਮੈਂਟ ਚੱਲ ਰਹੀ ਹੈ। ਇੱਥੋਂ ਖਰੜ ਤੋਂ ਤੁਸੀਂ ਰੋਪੜ ਚਲੇ ਜਾਓ, ਤੁਹਾਨੂੰ ਕਲੋਨੀਆਂ ਹੀ ਕਲੋਨੀਆਂ ਨਜ਼ਰ ਆਉਣਗੀਆਂ। ਤੇ ਲੁਧਿਆਣੇ ਰੋਡ ਤੇ ਚਲੇ ਜਾਓ, ਮਤਲਬ ਕਰਨਾ ਕੀ ਹੈ ਇੰਨੀਆਂ ਕਲੋਨੀਆਂ ਦਾ? ਲੋਕਾਂ ਦੇ ਜੂਠੇ ਭਾਂਡੇ ਵੀ ਚੱਕਣੇ ਪੈਂਦੇ ਆ, ਪਲੇਟਾਂ ਵੀ ਚੱਕਣੀਆਂ ਪੈਂਦੀਆਂ, ਹੈ ਨਾ ਜੀ।
ਹੂੰ
ਮਜਬੂਰ ਹੋ ਗਏ ਆ ਸਿਰਫ ਬੱਚਿਆਂ ਖਾਤਰ ਕਿ ਚਲੋ ਸਾਡੀ ਜ਼ਿੰਦਗੀ ਤਾਂ ਤਬਾਹ ਹੋ ਚੁੱਕੀ ਹੈ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਅਸੀਂ mohali ਦੇ ਫੇਸ ਪੰਜ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਸਰਦਾਰ ਸਾਹਿਬ ਜਿਹੜਾ ਉਹ ਚਿਕਨ ਤੇ ਮਟਨ ਦੀ, ਨਾਨ ਵੈਜ ਦੀ ਜਿਹੜੀ ਹੈ ਉਹ ਇੱਕ ਛੋਟੀ ਜਿਹੀ ਸਟਾਲ ਲਾਉਂਦੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮਕਸਦ ਜਿਹੜਾ ਹੈ ਉਹ ਕੋਈ ਫੂਡ ਬਲੌਗਿੰਗ ਨਹੀਂ ਹੈ, ਅਸੀਂ ਕੋਈ ਫੂਡ ਬਲੌਗਿੰਗ ਕਰਨ ਦੇ ਲਈ ਨਹੀਂ ਪਹੁੰਚੇ ਹਾਂ, ਪਰ ਉਹਨਾਂ ਦੀ ਜਿਹੜੀ ਜ਼ਿੰਦਗੀ ਦਾ ਇਹ ਸਫ਼ਰ ਹੈ ਜਾਂ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਕਾਰਨ ਆ ਉਹ ਬੇਹੱਦ ਹੈਰਾਨੀਜਨਕ ਹੈ, ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ ਵੱਡੇ ਸ਼ਹਿਰਾਂ ਦੀ, ਜੇਕਰ mohali ਦੀ ਗੱਲ ਕੀਤੀ ਜਾਵੇ ਜਾਂ ਹੋਰ ਵੀ ਸ਼ਹਿਰਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਲੈਂਡ ਪੂਲਿੰਗ ਵਰਗੇ ਸ਼ਬਦ ਤੁਸੀਂ ਸੁਣ ਰਹੇ ਹੋਵੋਗੇ ਕਿ ਸਰਕਾਰ ਲੈਂਡ ਪੂਲਿੰਗ ਕਰ ਰਹੀ ਹੈ। ਖਾਸ ਕਰਕੇ ਲੁਧਿਆਣੇ ਦਾ ਮਸਲਾ ਬੇਹੱਦ ਗਰਮਾਇਆ ਹੋਇਆ ਹੈ ਤੇ ਉਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਜਿਹੜਾ ਉਹ ਇਸ ਤਰ੍ਹਾਂ ਦੇ ਮੁਨਾਫੇ ਜਿਹੜਾ ਫਾਇਦੇ ਦਵਾਂਗੇ ਜੇਕਰ ਤੁਸੀਂ ਸਰਕਾਰ ਨੂੰ ਜ਼ਮੀਨ ਦਿੰਦੇ ਹੋ ਲੈਂਡ ਪੂਲਿੰਗ ਦੇ ਤਹਿਤ। ਤਾਂ mohali ਦੇ ਵਿੱਚ ਬਹੁਤ ਸਾਰੀ ਜ਼ਮੀਨ ਕਿਸਾਨਾਂ ਦੀ, ਖਾਸ ਕਰਕੇ chandigarh mohali ਦੇ ਨਾਲ ਲੱਗਦੇ ਏਰੀਆ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪ੍ਰਾਪਰਟੀ ਡੀਲਰਸ ਦੇ ਰਾਹੀਂ ਹੋਵੇ ਜਾਂ ਇਸੇ ਤਰੀਕੇ ਦੇ ਨਾਲ ਖਰੀਦੀ ਗਈ, ਜਿਸ ਤੋਂ ਬਾਅਦ ਉਹਨਾਂ ਪਰਿਵਾਰਾਂ ਦੇ ਬਾਅਦ ਦੇ ਵਿੱਚ ਕੀ ਕੁਝ ਸਰਕਮਸਟੈਂਸਸ ਰਹੇ ਜਾਂ ਕੀ ਹਾਲਾਤ ਰਹੇ, ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਰਜਿੰਦਰ ਸਿੰਘ ਜੀ। ਰਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਜਿਹੜੀ ਤੁਸੀਂ ਇੱਥੇ ਸਟਾਲ ਲਾਉਂਦੇ ਹੋ ਚਿਕਨ ਮਟਨ ਦੀ, ਤੇ ਤੁਹਾਡਾ ਫੈਮਿਲੀ ਬੈਕਗ੍ਰਾਉਂਡ ਕੀ ਸੀ ਤੇ ਹੁਣ ਤੁਸੀਂ ਇੱਧਰ ਕਿਵੇਂ ਆ ਗਏ?
ਸਾਡਾ ਸਿੰਘ ਸਾਹਿਬ ਪਿਛੋਕੜ ਦਾ ਕਿਸਾਨੀ ਨਾਲੇ ਜੁੜਿਆ ਹੋਇਆ। ਸਾਡਾ ਪਿੰਡ ਖਰੜ ਤਹਿਸੀਲ ਦੇ ਵਿੱਚ ਆਉਂਦਾ, ਝੁੰਗੀਆਂ ਪਿੰਡ, ਤੇ ਅਸੀਂ ਬੇਸਿਕਲੀ ਸਬਜ਼ੀਆਂ ਦੀ ਪੈਦਾਵਾਰ ਕਰਦੇ ਸੀ। ਗੋਭੀ ਹੋ ਗਈ, ਆਲੂ ਹੋ ਗਈ, ਹਰੀ ਮਿਰਚ ਹੋ ਗਈ, ਗਰਮੀਆਂ 'ਚ ਖੀਰੇ, ਕਰੇਲੇ, ਟੀਂਡੇ ਲਾਣੇ।
ਠੀਕ ਹੈ,
ਤੇ ਇੱਕ ਦੌਰ ਆਇਆ ਦੋ ਹਜ਼ਾਰ ਅੱਠ ਨੌ ਵਿੱਚ, ਬਾਜਵਾ ਡਿਵੈਲਪਰਸ ਸਾਡਾ ਦੋ ਹਜ਼ਾਰ ਇੱਕ ਵਿੱਚ ਆਇਆ ਤੇ ਉਹਨਾਂ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ।
ਠੀਕ ਹੈ।
ਤੇ ਪਹਿਲਾਂ ਦੇਸੂ ਮਾਜਰੇ ਦੀਆਂ ਜ਼ਮੀਨਾਂ ਆਈਆਂ, ਮੁੰਡੀ ਖਰੜ ਦੀਆਂ ਆਈਆਂ, ਫਿਰ ਕਰਦੇ ਕਰਦੇ ਸਾਡੇ ਪਿੰਡ ਦਾ ਵੀ ਨੰਬਰ ਆ ਗਿਆ। ਤੇ ਸਾਰੇ ਲੋਕਾਂ ਨੂੰ ਮਤਲਬ ਪਿੰਡ ਵਿੱਚੋਂ ਹੀ ਡੀਲਰ ਚੱਕ ਲਏ ਬਾਜਵੇ ਨੇ, ਬਾਜਵਾ ਡਿਵੈਲਪਰ ਨੇ, ਤੇ ਉਹ ਮਗਰ ਲੱਗ ਗਏ ਜ਼ਮੀਨਾਂ ਦੇ। ਤੇ ਸਾਡੇ ਵੀ ਘਰ ਦਾ ਇੱਕ ਸਭ ਤੋਂ ਡੈਡੀ ਉਹਨਾਂ ਦਾ ਚੌਥਾ ਭਰਾ ਛੋ ਸਭ ਤੋਂ ਛੋਟਾ, ਉਹ ਸਰਪੰਚ ਵੀ ਰਿਹਾ ਤੇ ਬਾਅਦ ਵਿੱਚ ਐਮ ਸੀ ਵੀ ਰਿਹਾ। ਤੇ ਇਹਨਾਂ ਨੇ ਬਿਲਡਰਾਂ ਨੇ ਗੱਠਜੋੜ ਕਰ ਲਿਆ ਸਾਰਿਆਂ ਨੇ ਕਿ ਜ਼ਮੀਨਾਂ ਵੇਚੋ। ਤੇ ਉਸ ਟਾਈਮ ਜ਼ਮੀਨਾਂ ਦਾ ਰੇਟ ਦੋ ਹਜ਼ਾਰ ਅੱਠ ਨੌ ਵਿੱਚ ਡੇਢ ਕਰੋੜ ਰੁਪਏ ਦੇ ਆਸ-ਪਾਸ ਸੀਗਾ।
ਠੀਕ ਹੈ।
ਤੇ ਉਹਦੀ ਅੱਗ ਵਿੱਚ ਅਸੀਂ ਝੁਲਸੇ ਹਾਂ।
ਹੂੰ
ਤੇ ਆਉਣੇ ਵਾਲੇ ਟਾਈਮ 'ਚ ਅਸੀਂ ਹੁਣ ਦਿਹਾੜੀਦਾਰ ਬਣ ਗਏ ਹਾਂ ਜ਼ਮੀਨਾਂ ਵੇਚ ਕੇ।
ਹੂੰ
ਜ਼ਮੀਨਾਂ ਕਿਉਂਕਿ ਸਾਡੀਆਂ ਬਹੁਤ ਉਪਜਾਊ ਜ਼ਮੀਨਾਂ, ਪੈਦਾਵਾਰ ਝੋਟੇ ਦੇ ਸਿਰ ਵਾਲੀਆਂ ਜ਼ਮੀਨਾਂ ਜਿਹਨੂੰ ਕਹਿੰਦੇ ਆ ਕਿ ਗੋਭੀ ਆਲੂ ਦੀ ਬੜੀ ਜ਼ਬਰਦਸਤ ਪੈਦਾਵਾਰ ਕਰਨ ਵਾਲੀਆਂ ਧਰਤੀ ਸੀਗੀ, ਧਰਤੀ ਮਾਂ ਹੈ ਸਾਡੀ ਤਾਂ ਬੇਸਿਕਲੀ।
ਜੀ,
ਪਰ ਅਸੀਂ ਲਾਲਚ ਵਿੱਚ ਫਸ ਕੇ ਅੱਜ ਗਵਾ ਬੈਠੇ ਹਾਂ।
ਹੂੰ
ਜ਼ਮੀਨ ਵੀ ਚਲੇ ਗਈ ਅਟੋਰਨੀ ਦੇ ਥਰੂ। ਤੇ ਸਾਨੂੰ ਬਾਜਵਾ ਡਿਵੈਲਪਰ ਵੱਲੋਂ ਲਾਰਾ ਲਾਇਆ ਗਿਆ ਕਿ ਤੁਸੀਂ ਜ਼ਮੀਨ ਨਾ ਲਓ, ਪੈਸੇ ਵੀ ਨਾ ਲਓ, ਮੈਂ ਤੁਹਾਨੂੰ ਪਲਾਟ ਦੇ ਦਿੰਦਾ। ਤੇ ਪਲਾਟ ਦੇ ਦਿੱਤੇ ਉਹਨੇ, ਲੇਕਿਨ ਰਜਿਸਟਰੀਆਂ ਨਹੀਂ ਕਰਾਈਆਂ, ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕਰੇ।
ਹਾਂ
ਉਹਨੂੰ ਐਨ ਡੀ ਸੀ ਬੋਲ ਦਿੰਦੇ ਸੀ। ਤੇ ਉਹ ਕਹਿੰਦਾ ਮੈਂ ਤੁਹਾਨੂੰ ਮੈਂ ਕਿਹੜੇ ਭੱਜਣ ਲੱਗਿਆ, ਕਿ ਮੈਂ ਤਾਂ ਬਹੁਤ ਬੜਾ ਕਾਰੋਬਾਰੀ ਹਾਂ। ਅਸੀਂ ਵੀ ਦੇਖਦੇ ਸੀ ਕਿ ਪਿੰਡਾਂ ਦੇ ਪਿੰਡ ਖਰੀਦ ਲਏ, ਸਾਡੇ ਲਾਗ ਪਾਸ ਸੱਤ ਅੱਠ ਪਿੰਡਾਂ ਦੀ ਲਗਭਗ ਚਾਰ ਸਾਢੇ ਚਾਰ ਹਜ਼ਾਰ ਕਿੱਲਾ ਜ਼ਮੀਨਾਂ ਵਿੱਚ ਵੇ ਖਰੀਦ ਚੁੱਕਿਆ ਸੀ। ਅਤੇ ਖਰੀਦਦਾ ਵੀ ਮਿੱਟੀ ਦੇ ਮੋਲ ਹੀ ਸੀਗਾ, ਜਿਵੇਂ ਲੱਖ ਦੋ ਲੱਖ ਰੁਪਏ ਸਾਈ ਦੇ ਕੇ ਲੈ ਲੈਣੀ ਅਤੇ ਨਾਲ ਦੀ ਨਾਲ ਕਬਜ਼ਾ ਲੈ ਲੈਣਾ ਅਤੇ ਆਪਣੇ ਪੈਸੇ ਢਾਈ ਸਾਲ, ਤਿੰਨ ਸਾਲ, ਚਾਰ ਸਾਲ ਐਂ ਲਾਰਾ ਲਾਈ ਗਿਆ ਲੋਕਾਂ ਨੂੰ। ਅਤੇ ਸਾਡੇ ਨਾਲ ਧੋਖਾ ਇਹ ਹੋ ਗਿਆ ਕਿ ਸਾਡੇ ਘਰ ਦਾ ਜੀ ਇੱਕ ਸਰਪੰਚ ਸੀਗਾ, ਐਕਸ ਸਰਪੰਚ ਹੋਣ ਕਰਕੇ ਸਾਨੂੰ ਐਂ ਸੀ ਚਲੋ ਇਹ ਪੈਸੇ ਲੈ ਲੂਗਾ, ਅਤੇ ਸਾਨੂੰ ਉਹਨੇ ਜਾਲ 'ਚ ਫਸਾ ਲਿਆ ਕਿ ਪੈਸੇ ਨਾ ਦੇ ਕੇ, ਨਾ ਤਾਂ ਪੈਸੇ ਦਿੱਤੇ, ਨਾ ਪਲਾਟਾਂ ਦੀਆਂ ਰਜਿਸਟਰੀਆਂ ਕਰਾਈਆਂ, ਖਾਲੀ ਪਲਾਟਾਂ ਦੀ ਲਾਈਨਾਂ ਦਿਖਾਈ ਗਿਆ ਕਿ ਤੁਹਾਡੇ ਪਲਾਟ ਇਹ ਪਏ ਆ।
ਠੀਕ ਹੈ। ਹੂੰ
ਕਾਗਜ਼ ਵੀ ਸਾਨੂੰ ਦੇ ਦਿੱਤੇ, ਲੇਕਿਨ ਉਸ ਕਾਗਜ਼ ਦੀ ਵੈਲਿਊ ਕੋਈ ਨਹੀਂ, ਕਿਉਂ ਉਹ ਕਿਹੜੇ ਕੋਈ ਰਜਿਸਟਰੀ ਹੋਈ ਹੋਈ ਸੀ।
ਹੂੰ
ਅਤੇ ਅੱਜ ਦੀ ਡੇਟ 'ਚ ਉਹਨੇ ਉਹੀ ਪਲਾਟ ਅੱਗੇ ਵੇਚ ਦਿੱਤੇ ਆ ਲੋਕਾਂ ਨੂੰ।
ਜਿਹੜੇ ਉਦੋਂ ਕਿਹਾ ਜਾ ਰਿਹਾ ਸੀ ਤੁਹਾਨੂੰ ਕਿ ਤੁਹਾਨੂੰ ਪਲਾਟ ਦਿੱਤੇ ਜਾਣਗੇ, ਜਾਂ ਰਿਹਾਇਸ਼ੀ ਪਲਾਟ ਸੀ ਜਾਂ ਕਮਰਸ਼ੀਅਲ?
ਰਿਹਾਇਸ਼ੀ ਉਹ ਸੀਗੇ, ਕਮਰਸ਼ੀਅਲ ਤਾਂ ਨਹੀਂ ਲਿਆ ਸੀ ਅਸੀਂ, ਰਿਹਾਇਸ਼ੀ ਪਲਾਟ ਲਏ ਸੀ, ਲੇਕਿਨ ਉਸਨੇ ਧੋਖਾ ਕਰਿਆ ਬਾਜਵਾ ਡਿਵੈਲਪਰ ਨੇ, ਸਾਨੂੰ ਉਹ ਨਹੀਂ ਮਿਲੇ, ਹੈ ਨਾ ਜੀ।
ਤੁਸੀਂ ਰਿਹਾਇਸ਼ੀ ਲਿਆ ਸੀ, ਉਹ ਵੀ ਤੁਹਾਨੂੰ ਨਹੀਂ ਮਿਲੇ ਫਿਰ। ਹੂੰ
ਅਤੇ ਹੁਣ ਉੱਥੇ ਕੋਠੀਆਂ ਬਣ ਗਈਆਂ, ਕਿਉਂਕਿ ਅਸੀਂ ਅਟੋਰਨੀਆਂ ਦੇ ਚੁੱਕੇ ਸੀ।
ਫਿਰ ਫਿਰ ਜਿਹੜੇ ਉਹ ਪੈਸੇ ਆਏ, ਜਿਹੜੇ ਕਿੰਨੇ ਕਿੱਲੇ ਜ਼ਮੀਨ ਸੀ ਤੁਹਾਡੀ ਜਿਹੜੀ ਤੁਸੀਂ ਦਿੱਤੀ?
ਸਾਡੇ ਜਿਵੇਂ ਡੈਡੀ ਹੁਣੀ ਚਾਰ ਭਰਾ ਸੀਗੇ, ਪੰਜ ਬੂਆ ਸੀਗੀ, ਇੱਕ ਸਾਡੀ ਦਾਦੀ ਸੀਗੀ, ਅਤੇ ਟੋਟਲ ਬਾਈ ਕਿੱਲਿਆਂ ਚੋਂ ਦਸਵਾਂ ਸ਼ੇਅਰ ਸਾਨੂੰ ਮਿਲਦਾ ਸੀਗਾ।
ਠੀਕ ਹੈ।
ਅਤੇ ਤਕਰੀਬਨ ਮਤਲਬ ਨੌ ਲੋਕਾਂ ਨਾਲ ਧੋਖਾ ਹੋ ਗਿਆ ਸਾਡੇ ਪਰਿਵਾਰ ਨਾਲ। ਇੱਕੋ ਹੀ ਬੰਦਾ ਮਤਲਬ ਬਿਲਡਰ ਨਾਲ ਰਲ ਰੁਲ ਕੇ ਮਾੜਾ ਮੋਟੇ ਉਹਨੂੰ ਪੈਸੇ ਮਿਲੇ ਆ, ਬਾਕੀਆਂ ਨੂੰ ਤਾਂ ਪੈਸੇ ਵੀ ਨਹੀਂ ਮਿਲੇ।
ਹੂੰ
ਜਿਵੇਂ ਪੰਜ ਬੂਆ ਮੇਰੀਆਂ, ਹੈ ਨਾ, ਚਾਰ ਮੇਰੇ ਤਿੰਨ ਚਾਚੇ ਹੋ ਗਏ, ਅਤੇ ਇੱਕ ਨੂੰ ਪੈਸਾ ਮਿਲਿਆ ਮਾੜਾ ਮੋਟਾ, ਉਹ ਵੀ ਪਤਾ ਨਹੀਂ ਮਿਲਿਆ ਨਹੀਂ ਮਿਲਿਆ, ਦੱਸਦਾ ਨਹੀਂ ਉਹ।
ਠੀਕ ਹੈ। ਹਾਂ,
ਅਤੇ ਸਾਰੇ ਪਰਿਵਾਰ ਦੀ ਉਹ ਹਾਲਤ ਐਵੇਂ ਦੀ ਹੈ।
ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਪੈਸਾ ਵੀ ਤੁਹਾਡੇ ਤੱਕ ਨਹੀਂ ਪਹੁੰਚਿਆ, ਪਲਾਟ ਵੀ ਤੁਹਾਨੂੰ ਨਹੀਂ ਮਿਲਿਆ, ਤੇ ਉਸੇ ਦਾ ਇਹ ਨਤੀਜਾ ਸੀ ਕਿ ਤੁਹਾਨੂੰ ਫਿਰ ਇੱਥੇ ਸਟਾਲ ਲਾਉਣ।
ਹੂੰ ਹੂੰ ਸਾਡੇ ਕੋਲ ਹੁਣ ਦੇਖੋ ਦੋ ਹਜ਼ਾਰ ਅੱਠ ਤੋਂ ਲੈ ਕੇ ਅਸੀਂ ਬਹੁਤ ਲੱਖਾਂ ਹੀ ਗੇੜੇ ਮਾਰ ਲਏ ਬਾਜਵੇ ਦੇ, ਮਿਲਦਾ ਹੀ ਨਹੀਂ ਹੈ।
ਹਾਂ
ਜੇ ਮਿਲਦਾ ਬੈਠਾ ਵੀ ਹੁੰਦਾ ਤਾਂ ਸਾਲੇ ਮਿਲਣ ਨਹੀਂ ਦਿੰਦੇ ਉਹਨਾਂ ਦੇ ਕਰਨ ਦੇ ਜਿਹੜੇ ਗਨਮੈਨ ਹੁੰਦੇ ਆ, ਗਾਰਡ ਹੁੰਦੇ ਆ, ਬਾਊਂਸਰ ਜੇ ਹੁੰਦੇ ਆ, ਹੈ ਨਾ, ਬਿਜ਼ੀ ਹੈ ਬਿਜ਼ੀ ਐ ਕਹਿ ਕਹਿ ਕੇ ਕੋਠੀ ਵੀ ਜਾਣਾ ਅਤੇ ਉਰੇ ਇਕਹੱਤਰ ਸੈਕਟਰ, ਲੇਕਿਨ ਉਹ ਮਿਲਦੇ ਹੀ ਨਹੀਂ ਹੈ ਆਮ ਲੋਕਾਂ ਨੂੰ।
ਹਾਂ ਹਾਂਜੀ। ਹੂੰ
ਅਤੇ ਐਂ ਕਰ ਕਰਕੇ ਉਹਨੇ ਦੇਖੋ ਪੰਦਰਾਂ ਸਾਲ ਸਤਾਰਾਂ ਸਾਲ ਟਪਾਤੇ ਸਾਡੇ।
ਹੂੰ
ਅਤੇ ਅੱਜ ਹਾਲ ਦੀ ਘੜੀ ਸਾਡੀ ਇਹ ਹਾਲਤ ਹੋ ਗਈ ਕਿ ਅਸੀਂ ਦਿਹਾੜੀਆਂ ਹੀ ਕਰਨ ਨੂੰ ਮਜਬੂਰ ਹੋ ਗਏ, ਜ਼ਮੀਨਾਂ ਵੀ ਚਲੇ ਗਈਆਂ।
ਹੂੰ
ਹੁਣ ਅੱਗੇ ਅਸੀਂ ਠੇਕੇ 'ਤੇ ਲੈ ਵੀ ਲੈਂਦੇ ਸੀ ਮਾੜੀ ਮੋਟੀਆਂ, ਹੁਣ ਤਕਰੀਬਨ ਸਾਰਾ ਪਿੰਡ ਹੀ ਵਿਕ ਗਿਆ ਅਤੇ ਲਾਗ ਪਾਸ ਜ਼ਮੀਨਾਂ ਮਿਲਦੀਆਂ ਨਹੀਂ ਠੇਕੇ 'ਤੇ।
ਅਸੀਂ ਵੇਖਿਆ ਸੀ ਥੋੜੇ ਸਮੇਂ ਦੇ ਵਿੱਚ ਵੀ ਵੀ ਜਿਹੜਾ ਚੰਡੀਗੜ੍ਹ mohali ਸ ਆਸ-ਪਾਸ ਦੇ ਜਿਹੜੇ ਪਿੰਡ ਸੀ ਉਹ ਵਿੱਚ ਮਰਜ ਕਰ ਦਿੱਤੇ ਗਏ, ਤੇ ਲੈਂਡ ਪੂਲਿੰਗ ਜਿਸ ਤਰ੍ਹਾਂ ਦਾ ਅੱਜ ਸ਼ਬਦ ਅੱਜ ਕੱਲ੍ਹ ਚੱਲ ਰਿਹਾ, ਸ਼ਾਇਦ ਤੁਸੀਂ
ਹੂੰ ਲੈਂਡ ਪੂਲਿੰਗ ਜਿਹੜਾ ਹੁੰਦਾ ਨਾ, ਇਹ ਜਿਵੇਂ ਪੁੱਡਾ ਗਮਾਡਾ ਜਿਹੜੀ ਐਕਵਾਇਰ ਕਰਦੀ ਹੈ ਉਹਦੇ 'ਚ ਮਿਲਦਾ।
ਹਾਂ
ਬਿਲਡਰਾਂ ਦਾ ਤਾਂ ਕੋਈ ਲੈਂਡ ਪੂਲਿੰਗ ਹੈ ਹੀ ਨਹੀਂ।
ਹਾਂ
ਬਿਲਡਰ ਤਾਂ ਹੋਰ ਹਜਮ ਹੀ ਕਰ ਦਿੰਦੇ, ਜਿਵੇਂ ਸਾਨੂੰ ਹਜਮ ਕਰ ਗਿਆ ਬਾਜਵਾ ਡਿਵੈਲਪਰ।
ਮਤਲਬ ਜਿਵੇਂ ਜਿਵੇਂ ਹੁਣ ਦੇਖਿਆ ਜਾ ਰਿਹਾ ਕਿ ਕਿਸਾਨਾਂ ਤੋਂ ਜ਼ਮੀਨਾਂ ਮੰਗੀਆਂ ਜਾ ਰਹੀਆਂ, ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਬਣਦੇ ਆ ਉਹ ਕੀ ਹੁੰਦੇ ਨੇ?
ਹਾਂਜੀ,
ਕਿ ਜਿੰਨੇ ਕੁ ਪੈਸੇ, ਜਿਵੇਂ ਕਿਹਾ ਜਾਂਦਾ ਹੁਣ ਕਿ ਕਰੋੜਾਂ ਰੁਪਈਆ ਤੇ ਤੁਹਾਨੂੰ ਮਿਲ ਜਾਣਾ ਕਿੱਲੇ ਦਾ ਰੇਟ, ਜਿੱਥੇ ਉਹ ਲੱਖਾਂ ਰੁਪਏ 'ਚ ਸੀ ਉਹ ਕਰੋੜਾਂ ਦੇ ਵਿੱਚ ਹੋ ਜਾਣਾ।
ਇਹ ਤਾਂ ਤੁਸੀਂ ਦੇਖੋ, ਮੈਂ ਥੋੜ੍ਹਾ ਜਿਹਾ ਪਿੱਛੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਦੋਂ ਚੰਡੀਗੜ੍ਹ ਬਣਿਆ ਤੇ ਚੰਡੀਗੜ੍ਹ ਵੀ ਪਿੰਡ ਹੀ ਸੀਗੇ ਪੰਜਾਬ ਦੇ, ਤੇ ਉੱਥੇ ਜਿਹੜੇ ਲੋਕ ਉੱਜੜੇ ਆ ਉਹ ਲੋਕ ਅੱਜ ਤੱਕ ਪੰਜਾਹ ਸੱਠ ਸਾਲ ਵਿੱਚ ਵੀ ਸੈੱਟ ਨਹੀਂ ਹੋ ਪਾਏ, ਉੱਜੜ ਗਏ ਉਹ ਪਰਿਵਾਰ, ਮਤਲਬ ਉਹਨਾਂ ਨੂੰ ਰੋਟੀ ਵੀ ਨਸੀਬ ਨਹੀਂ ਹੋ ਪਾ ਰਹੀ, ਦਿਹਾੜੀਆਂ ਕਰਨ ਨੂੰ ਮਜਬੂਰ ਹੈ ਮੇਰੇ ਵਾਂਗੂ।
ਹਾਂ, ਬਿਲਕੁਲ ਠੀਕ। ਹੂੰ
ਤੇ ਉਹਦੇ ਬਾਅਦ ਫਿਰ ਮੋਹਾਲੀ ਡਿਵੈਲਪ ਹੋਇਆ, ਮੋਹਾਲੀ ਡਿਵੈਲਪ ਹੋਇਆ, ਹੁਣ ਤਾਂ ਨੇਰੀ ਆ ਗਈ ਆ, ਐਰੋ ਸਿਟੀ ਦੇ ਨਾਲ ਐਟਰੋਪੋਲਿਟਨ ਪਤਾ ਨਹੀਂ ਕਿਹੜੀਆਂ ਕਿਹੜੀਆਂ ਕਲੋਨੀਆਂ ਆ ਗਈਆਂ, I T city ਆ ਗਈਆਂ, ਇੱਧਰ ਮੁੱਲਾਂਪੁਰ ਈਕੋ ਸਿਟੀ ਆ ਗਈ।
ਹੂੰ ਹੂੰ
ਇਹ ਗਮਾਡਾ ਦੀਆਂ ਹੈ, ਲੇਕਿਨ ਇਹ ਵੀ ਘਾਣ ਹੈ, ਸਰਕਾਰ ਨੂੰ ਰੋਕਣਾ ਚਾਹੀਦਾ। ਇੰਨੀਆਂ ਕਲੋਨੀਆਂ ਵਸਾ ਕੇ ਤੁਸੀਂ ਜਾਣਾ ਕਿੱਥੇ? ਖੇਤੀ ਨੂੰ ਖਤਮ ਕਰ ਰਹੇ ਆ। ਸਾਡਾ ਜਿਹੜਾ ਆਮ ਜ਼ਿਮੀਂਦਾਰ ਜਾਂ ਪੰਜਾਬ ਦਾ ਜਿਹੜੇ ਕਲਚਰ ਹੈ ਉਹ ਖੇਤੀ ਨਾਲ ਜੁੜਿਆ ਹੋਇਆ ਹੈ, ਤੇ ਖੇਤੀ ਨੂੰ ਤਬਾਹ ਕਰ ਰਹੀ ਹੈ ਸਰਕਾਰ, ਆਪ ਹਾਜ਼ਰ ਨਾਜ਼ਰ ਹੋ ਕੇ ਸ਼ਾਮਲ ਹੋ ਕੇ ਤਬਾਹ ਕਰ ਰਹੀ ਹੈ। ਔਰ ਜਿਹੜਾ ਜੱਟ ਜ਼ਿਮੀਂਦਾਰ ਹੈ, ਮੈਂ ਸੈਣੀ ਬਰਾਦਰੀ ਤੋਂ ਹੈਗਾ ਜਾਂ ਜੱਟ ਜ਼ਿਮੀਂਦਾਰ ਜੋ ਵੀ ਹੈਗੇ ਆ, ਸਾਡੇ ਕੋਲ ਇੱਕ ਤਾਂ ਐਜੂਕੇਸ਼ਨ ਨਹੀਂ ਹੈਗੀ, ਦੂਜੀ ਪੈਸੇ ਨੂੰ ਸਾਂਭ ਸੰਭਾਲ ਨਹੀਂ, ਬਿਲਡਰਾਂ ਨਾਲ ਲੜਨ ਦੀ ਤਾਕਤ ਨਹੀਂ ਹੈਗੀ। ਜੇ ਵਕੀਲ ਹੈ ਉਹ ਵੀ ਰਲ ਜਾਂਦੇ ਨੇ ਬੜੇ ਬਿਲਡਰਾਂ ਨਾਲ ਤੇ ਧੋਖਾ ਕਰ ਰਹੇ ਆ ਲੋਕਾਂ ਦੇ ਨਾਲ। ਤੇ ਮੈਂ ਤਾਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ, ਇੱਕ ਇੰਚ ਵੀ ਜ਼ਮੀਨ ਨਾ ਦਿਓ। ਜਿਹੜੀ ਹੁਣ ਲੁਧਿਆਣੇ ਜਾਂ ਜਿੱਥੇ ਵੀ ਪੁੱਡਾ ਗਮਾਡਾ, ਪਟਿਆਲੇ, ਬੜੇ ਬੜੇ ਸ਼ਹਿਰਾਂ 'ਚ ਇਹਨਾਂ ਦੇ ਅਦਾਰੇ ਚੱਲ ਰਹੇ ਨੇ ਕਿ ਆਪਾਂ ਪਿੰਡਾਂ ਦੀਆਂ ਜ਼ਮੀਨਾਂ ਨੂੰ ਐਕਵਾਇਰ ਕਰਕੇ ਵੇਚਣਾ ਹੈ, ਤਾਂ ਫਿਰ ਖੇਤੀ ਕਿੱਥੇ ਕਰੂਗਾ ਪੰਜਾਬੀ ਜਾਂ ਪੰਜਾਬ ਸਿਆਂ ਕਿੱਥੇ ਖੇਤੀ ਕਰੂਗਾ?
ਹੂੰ ਹੂੰ
ਜੇ ਅਸੀਂ ਕਲੋਨੀਆਂ ਖਾਲੀ ਪਈਆਂ, ਤੁਸੀਂ ਦੇਖ ਸਕਦੇ ਹੋ, ਖਰੜ ਮੇਰਾ ਪਿੰਡ ਝੁੰਗੀਆਂ ਹੈ, ਉੱਥੇ ਫਲੈਟ ਵੀ ਬਣੇ ਆ, ਕੋਠੀਆਂ ਵੀ ਹੈ, ਨੱਬੇ ਪਰਸੈਂਟ ਖਾਲੀ ਪਿਆ, ਬਸੋਂ ਹੈ ਨਹੀਂ, ਬਸ ਡਿਵੈਲਪ ਹੋ ਗਿਆ, ਬਸੋਂ ਹੋ ਵੀ ਗਈ, ਚਲੋ ਹੁਣ ਚੰਡੀਗੜ੍ਹ ਨਹੀਂ ਵੀ ਲਿਆ ਹੁੰਦਾ, ਲੇਕਿਨ ਜ਼ਿਆਦਾਤਰ ਪੰਜਾਹ ਪਰਸੈਂਟ ਮਕਾਨ ਖਾਲੀ ਪਏ ਆ।
ਵੀ ਬਸੋਂ ਹੈ ਨਹੀਂ। ਹੂੰ
ਇੱਧਰ ਜ਼ੀਰਕਪੁਰ ਚਲੇ ਜਾਓ, ਬਲਟਾਣੇ ਚਲੇ ਜਾਓ, ਇੱਧਰ ਲਾਂਡਰਾਂ, ਖਰੜ ਤੋਂ ਲਾਂਡਰਾਂ ਅੰਬਾਲੇ ਰੋਡ ਤੱਕ ਡਿਵੈਲਪਮੈਂਟ ਚੱਲ ਰਹੀ ਹੈ।
ਹੂੰ
ਇੱਥੋਂ ਖਰੜ ਤੋਂ ਤੁਸੀਂ ਰੋਪੜ ਚਲੇ ਜਾਓ, ਤੁਹਾਨੂੰ ਕਲੋਨੀਆਂ ਹੀ ਕਲੋਨੀਆਂ ਨਜ਼ਰ ਆਉਣਗੀਆਂ।
ਹੂੰ
ਤੇ ਲੁਧਿਆਣੇ ਰੋਡ ਤੇ ਚਲੇ ਜਾਓ, ਮਤਲਬ ਕਰਨਾ ਕੀ ਹੈ ਇੰਨੀਆਂ ਕਲੋਨੀਆਂ ਦਾ? ਤੁਸੀਂ ਖੇਤੀ ਨੂੰ ਕਿਉਂ ਤਬਾਹ ਕਰ ਰਹੇ ਹੋ?
ਹੂੰ
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਪੰਜਾਬ ਸਿਆਂ ਇਕੱਠੇ ਹੋ ਜਾਓ, ਇੱਕ ਵੀ ਇੰਚ ਜ਼ਮੀਨ ਨਾ ਦਿਓ। ਹੁਣ ਸਰਕਾਰ ਬਗੈਰ, ਮੈਂ ਦੇਖ ਰਿਹਾ ਸੀ ਨਿਊਜ਼ ਕੁਛ ਦਿਨਾਂ ਤੋਂ, ਬਗੈਰ ਪੈਸੇ ਦੇ ਵੀ ਲੋਕਾਂ ਦੇ ਖੇਤਾਂ 'ਚ ਵੜ ਗਈ ਹੈ, ਪੁਲਿਸ ਨੂੰ ਲੈ ਕੇ ਕਬਜ਼ੇ ਕਰ ਰਹੇ ਹੈ।
ਹੂੰ
ਉਹਦਾ ਕਾਰਨ ਕੀ ਹੈ?
ਪਰ ਇੱਕ ਪਾਸੇ ਸਰਕਾਰ ਜੋ ਕਹਿ ਰਹੀ ਹੈ, ਜਿੱਦਾਂ ਲਾ ਲਓ ਵੀ ਉਹ ਸੀਨ ਦੇ ਵਿੱਚ ਵੀ ਲੈਂਡ ਪੂਲਿੰਗ ਦੇ ਤਹਿਤ ਕਿ ਤੁਸੀਂ ਦੇਣੀ ਆ ਦੋ, ਨਹੀਂ ਦੇਣੀ ਨਾ ਵੀ ਦੋ, ਉਸ ਤੋਂ ਬਾਅਦ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰੀ ਜਾਓ, ਜਦੋਂ ਤੁਹਾਡਾ ਦਿਲ ਕਰੇਗਾ ਉਦੋਂ ਦੇ ਦਿਓ ਰੇਟ ਦੇ, ਜਾਂ ਵਿੱਚ ਕਮਰਸ਼ੀਅਲ ਚ ਕਿਹਾ ਜਾ ਰਿਹਾ ਵੀ ਤੁਹਾਨੂੰ ਲੱਖ ਰੁਪਈਆ ਠੇਕਾ ਵੀ ਸਾਲ ਦਾ ਜਾਊ, ਤੇ ਸਾਰੀਆਂ ਚੀਜ਼ਾਂ ਇਹਨੂੰ ਕਿਵੇਂ ਵੇਖਦੇ?
ਹਾਂ, ਨਹੀਂ ਦੇਖੋ ਜੀ, ਲੱਖ ਨਾਲ ਖਰਚਾ ਜ਼ਿਮੀਂਦਾਰ ਦਾ ਕਿੱਥੇ ਚੱਲੂਗਾ? ਜੇ ਆਮ ਆਪਾਂ ਦੇਖ ਲਈਏ ਜ਼ਿਮੀਂਦਾਰ ਕੋਲ ਕਿਹੜੇ ਨਹੀਂ, ਖੇਤੀ ਕਰੋ, ਲੇਕਿਨ ਇਹ ਇੱਕ ਸਾਜ਼ਿਸ਼ ਹੀ ਹੈ।
ਹੂੰ ਉਹ ਕਹਿੰਦੇ ਖੇਤੀ ਵੀ ਕਰੋ ਉਹਨਾਂ ਟਾਈਮ ਜਿੰਨੇ ਟਾਈਮ ਡਿਵੈਲਪ।
ਮੈਂ ਤਾਂ ਇਹਨੂੰ ਸਾਜ਼ਿਸ਼ ਹੀ ਕਹੂੰਗਾ, ਕਿਉਂਕਿ ਮੈਂ ਉੱਜੜ ਚੁੱਕਿਆ, ਮੇਰਾ ਪਰਿਵਾਰ ਉੱਜੜ ਚੁੱਕਿਆ। ਮੈਂ ਆਪਣੀ ਜਨਰੇਸ਼ਨ ਜਿਹੜੀ ਨਵੀਆਂ ਜਨਰੇਸ਼ਨ, ਨਵੀਂ ਪੀੜ੍ਹੀ ਸੀਗੀ, ਉਹਦਾ ਸਭ ਕੁਝ ਖਾ ਕੇ ਨਿਬੇੜ ਲਿਆ, ਹੈ ਨਾ। ਅਤੇ ਅਸੀਂ ਉਹਨਾਂ ਦਾ ਬੱਚਿਆਂ ਦਾ ਭਵਿੱਖ ਵੀ ਖੂਹ 'ਚ ਗੇਰਤਾ, ਅੰਨੇ ਖੂਹ 'ਚ ਗੇਰਤਾ। ਅਤੇ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਪੰਜਾਬ ਨੂੰ, ਸਰਕਾਰ ਹੋਵੇ, ਪੁੱਡਾ ਹੋਵੇ, ਕੋਈ ਬਿਲਡਰ ਹੋਵੇ, ਇੱਕ ਵੀ ਇੰਚ ਜ਼ਮੀਨ ਨਾ ਦਿਓ। ਨਹੀਂ ਤਾਂ ਜੇ ਦਿਹਾੜੀਆਂ ਕਰਨੀਆਂ ਮੇਰੇ ਵਾਂਗੂ, ਫਿਰ ਭਾਵੇਂ ਵੇਚੀ ਜਾਓ। ਮੈਂ ਤਾਂ ਇਹੀ ਅਪੀਲ ਕਰੂੰਗਾ, ਇੱਕ ਮੁੱਠ ਹੋ ਜਾਓ, ਕਿਸਾਨ ਜਥੇਬੰਦੀਆਂ ਵੀ, ਜ਼ਿਮੀਂਦਾਰ ਵੀ, ਕਿ ਲਾਲਚ ਵਿੱਚ ਨਾ ਆਓ।
ਹੂੰ
ਜੇ ਲਾਲਚ ਵਿੱਚ ਅਸੀਂ ਆ ਕੇ ਅਸੀਂ ਖੇਤੀ ਗਵਾ ਬੈਠੇ ਹਾਂ, ਮੈਂ ਆਪਣੇ ਪਰਿਵਾਰ ਦੀ ਗੱਲ ਕਰਦਾ, ਅਸੀਂ ਰੁਲ ਗਏ, ਕੋਈ ਪੁੱਛਣ ਵਾਲਾ ਨਹੀਂ, ਕੋਈ ਨੇੜੇ ਨਹੀਂ ਖੜਦਾ, ਰਿਸ਼ਤੇਦਾਰ ਨਹੀਂ ਖੜਦਾ, ਕੋਈ ਮਿੱਤਰ ਦੋਸਤ।
ਹੂੰ
ਅਤੇ ਇਹੋ ਜਿਹਾ ਸਮਾਂ ਆ ਗਿਆ ਕਿ ਖਾਲੀ ਜੇਬ ਹੋਣੀ ਅਤੇ ਨਿਆਣਿਆਂ ਲਈ ਰੋਟੀ ਦਾ ਵੀ ਹੀਲਾ ਵਸੀਲਾ ਖਤਮ ਹੋ ਗਿਆ। ਉਹਦੇ ਬਾਅਦ, ਉਸ ਤੋਂ ਬਾਅਦ ਇਹ ਸਟੈਪ ਚੱਕਣਾ ਪਿਆ ਕਿ ਚਲੋ ਹੁਣ ਇਸ ਉਮਰ 'ਚ, ਪਚਵੰਜਾ ਸਾਲ ਦੀ ਉਮਰ 'ਚ ਨੌਕਰੀ ਜੇ ਮੈਨੂੰ ਮਿਲ ਮਿਲਣੀ ਨਹੀਂ ਹੈ, ਜੇ ਮਿਲੂਗੀ ਵੀ ਤਾਂ ਬਾਰਾਂ ਪੰਦਰਾਂ ਹਜ਼ਾਰ ਤੋਂ ਉੱਪਰ ਨਹੀਂ ਮਿਲਣੀ ਹੈ, ਅਤੇ ਉਹਨਾਂ ਪੈਸੇ ਨਾਲ ਗੁਜ਼ਾਰਾ ਹੋਣਾ ਨਹੀਂ।
ਹੂੰ ਹੂੰ
ਅਤੇ ਹਾਲ ਦੀ ਘੜੀ ਮੈਂ ਇਹ ਕਰਿਆ, ਥੋੜ੍ਹਾ ਜਿਹਾ ਆਪਣੇ ਘਰ ਦੇ ਭਾਂਡਿਆਂ ਵਿੱਚੋਂ ਹੀ ਲੈ ਕੇ ਆ ਰਿਹਾ, ਹਜੇ ਮੇਰੇ ਕੋਲ ਭਾਂਡੇ ਵੀ ਹੈ ਨਹੀਂ ਪੂਰੇ, ਅਤੇ ਐਂ ਗੁਜ਼ਾਰਾ ਕਰ ਰਹੇ ਹਾਂ।
ਹੂੰ
ਹਜ਼ਾਰ ਬਾਰਾਂ ਸੌ ਰੁਪਏ ਦਿਹਾੜੀ ਕਿਤੇ ਬਣ ਜੇ, ਉਹਦੇ ਚੱਕਰ 'ਚ ਆ ਰਹੇ ਹਾਂ। ਅਤੇ ਜ਼ਮੀਨਾਂ ਹੋ ਕੇ ਵੀ ਆਪਾਂ ਦਿਹਾੜੀਦਾਰ ਬਣ ਗਏ ਹਾਂ। ਇਹ ਨੌਬਤ ਆ ਗਈ ਹੈ, ਇਹ ਸਾਰੇ ਪੰਜਾਬ 'ਤੇ ਹੀ ਆਣੀ ਹੈ ਨੌਬਤ।
ਹੂੰ
ਬਾਕੀ ਤੁਸੀਂ ਆਪ ਸਮਝਦਾਰ ਹੋ, ਪੰਜਾਬ ਦੇ ਲੋਕ ਸੂਝਵਾਨ ਵੀ ਹੈ, ਦਲੇਰ ਵੀ ਨੇ। ਆਪਾਂ ਮਿਹਨਤ ਕਰਨ ਤੋਂ ਪਿੱਛੇ ਨਹੀਂ ਹਟਦੇ। ਚਲੋ ਖੇਤੀ ਵੀ ਕਰੀ ਹੈ, ਲੇਕਿਨ ਹੁਣ ਜੋ ਦੌਰ ਆ ਗਿਆ ਉਹਦੇ 'ਚ ਆਹੀ ਦਿਹਾੜੀ ਟੱਪਾ ਕਰਨ ਜੋਗਾ ਮਜਬੂਰ ਹੋ ਗਿਆ। ਅਤੇ ਬੇਨਤੀ ਕਰਾਂਗੇ, ਇੱਕ ਵੀ ਇੰਚ ਜ਼ਮੀਨ ਨਾ ਦਿਓ
ਸਿੰਘ ਸਾਹਿਬ, ਕਦੇ ਲੱਗਿਆ ਨਹੀਂ ਸੀ ਫਿਰ ਉਦੋਂ ਵੀ ਅਸੀਂ ਤਾਂ ਕਿਸਾਨ ਸੀ, ਅਸੀਂ ਕੀ ਆਪ ਖੇਤੀ ਕਰਨੀ, ਮਾਲਕ ਸੀ ਜ਼ਮੀਨਾਂ ਦੇ, ਵੀ ਫਿਰ ਜਦੋਂ ਇੱਥੇ ਆ ਕੇ ਖੜਨਾ ਪਿਆ ਉਦੋਂ ਮਨ 'ਚ ਕੀ ਸੀ ਵਲਵਲੇ?
ਜੀ। ਦੇਖੋ ਜੀ, ਹੁਣ ਖੜਨਾ ਤਾਂ ਐਂ ਪਿਆ ਕਿ ਹੁਣ ਜੇਬ ਖਾਲੀ ਹੈ, ਤਿੰਨ ਚਾਰ ਸਾਲਾਂ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ ਮੈਂ ਕਿ ਕੀ ਕਰਾਂ। ਚਲੋ ਬਾਣੀ ਨਾਲ ਵੀ ਜੁੜੇ ਹੋਏ ਆ, ਮਾੜਾ ਮੋਟਾ ਅਕਾਲ ਪੁਰਖ ਦਾ ਸਿਮਰਨ ਵੀ ਕਰ ਲਈਦਾ, ਪਰ ਜਦੋਂ ਮਾਇਆ ਨਾ ਹੋਵੇ ਤਾਂ ਸਿਮਰਨ ਵਿੱਚ ਵੀ ਦਿਲ ਨਹੀਂ ਲੱਗਦਾ। ਪਰ ਕਰੀਏ ਕੀ, ਹੁਣ ਹਾਲ ਦੀ ਘੜੀ ਰੁਜ਼ਗਾਰ ਦਾ ਸਾਧਨ ਹੀ ਖੁੰਝ ਗਿਆ ਅਤੇ ਆਹ ਕਰਨਾ ਪਿਆ ਕਿ ਕਿਤੇ ਕਿੱਥੇ ਜ਼ਮੀਨਾਂ ਦੇ ਮਾਲਕ ਹੁੰਦੇ ਸੀ, ਅੱਜ ਲੋਕਾਂ ਦੇ ਜੂਠੇ ਭਾਂਡੇ ਵੀ ਚੱਕਣੇ ਪੈਂਦੇ ਆ, ਪਲੇਟਾਂ ਵੀ ਚੱਕਣੀਆਂ ਪੈਂਦੀਆਂ, ਹੈ ਨਾ ਜੀ।
ਹੂੰ ਹੂੰ
ਮਜਬੂਰ ਹੋ ਗਏ ਆ ਸਿਰਫ ਬੱਚਿਆਂ ਖਾਤਰ ਕਿ ਚਲੋ ਸਾਡੀ ਜ਼ਿੰਦਗੀ ਤਾਂ ਤਬਾਹ ਹੋ ਚੁੱਕੀ ਹੈ।
ਦੇਖ ਰਿਹਾ ਮੈਂ, ਭਾਵੁਕ ਹੋਣਾ ਸੁਭਾਵਿਕ ਹੈ ਜਦੋਂ ਤੁਸੀਂ ਚੰਗੀ ਜ਼ਿੰਦਗੀ ਬਸਰ ਕੀਤੀ ਹੋਵੇ, ਉਸ ਤੋਂ ਬਾਅਦ ਮਜਬੂਰੀ ਦੇ ਤਹਿਤ ਇੱਕ ਮਜਬੂਰੀਆਂ ਬਹੁਤ ਕੁਝ ਕਰਾਉਂਦੀਆਂ ਨੇ, ਤੇ ਪੇਟ ਆ ਜਾਂ ਬੱਚੇ ਪਾਲਣੇ ਆ, ਪੜ੍ਹਾਉਣੇ ਆ, ਉਹ ਸਾਰੀਆਂ ਚੀਜ਼ਾਂ ਹੈਗੀਆਂ ਨੇ। ਸਿੰਘ ਸਾਹਿਬ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਬੱਚੇ ਪੜ੍ਹਾਈ ਕਰਦੇ ਆ ਕੀ?
ਦੇਖੋ ਜੀ, ਮੇਰੇ ਮਦਰ ਹੈ, ਨੱਬੇ ਸਾਲ ਦੀ ਉਮਰ ਹੈ ਮਦਰ ਦੀ, ਵਾਈਫ ਹੈ, ਫਾਦਰ ਮੇਰੇ ਗੁਜ਼ਰ ਗਏ ਹੈ, ਤੇ ਅਸੀਂ ਤਿੰਨ ਭਰਾ ਹੈਗੇ ਆ ਜੀ, ਤੇ ਬੱਚੇ ਹੈ, ਜੁਆਇੰਟ ਫੈਮਿਲੀ ਹੈ ਸਾਡੀ।
ਹੂੰ ਹੂੰ ਮਤਲਬ ਇਹ ਜਿਹੜੇ ਹਾਲਾਤ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਇਦਾਂ ਹਾਲਾਤ ਬਣੇ, ਇਹ ਤੁਹਾਡੇ ਕੱਲਿਆਂ ਦੇ ਜਾਂ ਤੁਹਾਡੇ ਆਸ-ਪਾਸ ਦੇ ਜਿਹੜੇ ਲੋਕਾਂ ਨੇ ਜ਼ਮੀਨ ਦਿੱਤੀ ਸੀ ਉਹਨਾਂ ਦੇ ਵੀ ਐਵੇਂ ਸੀ ਵੀ ਜਾਂ ਉਹ ਉਵੇਂ ਫਿਰ ਉਹ ਕਿਤੇ ਹੋਰ ਐਡਜਸਟ ਕਰ ਗਏ?
ਸਾਰਿਆਂ ਨੇ ਮੈਂ ਤਾਂ ਦੇਖਦਾ ਜੀ, ਜਿਹੜੇ ਦੇਖੋ ਲੋਕ ਦੱਸਣ ਭਾਵੇਂ ਨਾ ਦੱਸਣ, ਹੈ ਤਕਰੀਬਨ ਸਾਰਿਆਂ ਦੇ ਇਹੀ ਹੈ। ਜਿਹੜਿਆਂ ਦੇ ਜ਼ਮੀਨਾਂ ਜ਼ਿਆਦਾ ਸੀਗੀਆਂ, ਵੈਸੇ ਬਹੁਤ ਜ਼ਿਆਦਾ ਜ਼ਮੀਨਾਂ ਤਾਂ ਹੁੰਦੀਆਂ ਨਹੀਂ ਆਪਣੇ ਕੋਲ, ਜਿਹੜੇ ਮੁਸ਼ਤਰਕੇ ਖਾਤੇ ਹੈਗੇ ਆ, ਤੇ ਤਕਰੀਬਨ ਲੋਕਾਂ ਨੇ ਪੈਸਾ ਮਤਲਬ ਕਿਸੇ ਨੇ ਗੱਡੀਆਂ ਲੈ ਲਈਆਂ, ਲੇਕਿਨ ਗੱਡੀਆਂ ਵੀ ਵੱਡੀਆਂ ਲੈ ਲਈਆਂ, ਹੈ ਨਾ ਜੀ।
ਹਾਂ, ਠੀਕ ਹੈ। ਹੂੰ
ਵੱਡੀਆਂ ਗੱਡੀਆਂ ਦੀ ਮੇਨਟੇਨੈਂਸ ਹੈ, ਇੰਸ਼ੋਰੈਂਸ ਹੈ, ਔਰ ਕਮਾਈ ਦਾ ਸਾਧਨ ਤਾਂ ਆਪਾਂ ਜੱਟ ਜ਼ਿਮੀਂਦਾਰ ਹੀ ਰਹੇ ਹਾਂ, ਸਾਰਿਆਂ ਦਾ ਨੜਿਨਵੇਂ ਪਰਸੈਂਟ ਇੱਕ ਜਿਹਾ ਹੀ ਹਾਲ ਹੁੰਦਾ।
ਹੂੰ
ਆਪਾਂ ਧੀ ਭੈਣ ਦੇ ਵਿਆਹ ਵੀ ਕਰਨੇ ਆ, ਆਉਣੇ ਵਾਲੇ ਟਾਈਮਾਂ 'ਚ ਆਪਾਂ ਮਹਿੰਗੇ ਵਿਆਹ ਕਰਦੇ ਆ, ਹੈ ਨਾ ਜੀ, ਤੇ ਉਹਦੇ 'ਚ ਆਪਾਂ ਉੱਜੜ ਰਹੇ ਹਾਂ।
ਹੂੰ
ਜਿਹੜੇ ਆਪਾਂ ਪੈਲਸਾਂ 'ਚ ਵਿਆਹ ਕਰਨ ਲੱਗੇ, ਉਹਦੇ ਉਹ ਵੀ ਇੱਕ ਉਜਾੜੇ ਦਾ ਬਹੁਤ ਬੜਾ ਕਾਰਨ ਹੈ ਸਾਡਾ। ਅਸੀਂ ਦਿਖਾਵੇ ਵੱਲ ਤੁਰ ਪਏ ਹਾਂ, ਗੱਡੀਆਂ ਦੇਣੀਆਂ ਦਾਜਾਂ 'ਚ।
ਹੂੰ ਸਾਦਾਪਣ ਜ਼ਿੰਦਗੀ 'ਚ ਸੀਗਾ, ਕਿਸਾਨ ਦੀ ਜ਼ਿੰਦਗੀ ਬਹੁਤ ਸਾਦੀ ਸੀ।
ਹਾਂ, ਬਹੁਤ ਸਾਦੀ ਸੀ, ਲੇਕਿਨ ਅਸੀਂ ਆਪਣੇ ਆਪ ਨੂੰ ਸ਼ਹਿਰਾਂ ਦੇ ਨਾਲ ਸਾਡੇ ਪਿੰਡ ਤਬਦੀਲ ਹੋ ਗਏ, ਔਰ ਉਹਦਾ ਨੁਕਸਾਨ ਅਸੀਂ ਬਹੁਤ ਭਾਰੀ, ਮੈਂ ਆਪਣੇ ਆਪ ਨੂੰ ਕਹਿ ਸਕਦਾ, ਮੈਂ ਐਗਜ਼ਾਮਪਲ ਹੈ ਕਿ ਅਸੀਂ ਬਹੁਤ ਮਤਲਬ ਮਾੜੀ ਹਾਲਾਤਾਂ 'ਚ ਆ ਗਏ।
ਹੂੰ
ਖੇਤੀ ਦੀ ਜ਼ਮੀਨਾਂ ਵੇਚ ਕੇ ਇਹ ਦੌਰ ਆ ਗਿਆ। ਲੋਕ ਕਹਿੰਦੇ ਆ, ਕਮੈਂਟਸ ਵੀ ਕਰਦੇ ਆ, ਤੁਸੀਂ ਜ਼ਮੀਨ ਲੈ ਲੈਣੀ ਸੀ, ਫਲਾਣਾ ਲੈ ਲੈਣਾ ਸੀ। ਕਈ ਬਹੁਤ ਪੱਤਰਕਾਰ ਮੈਨੂੰ ਕਵਰ ਕਰਕੇ ਗਏ ਆ, ਲੇਕਿਨ ਉਹਨਾਂ ਨੂੰ ਕਿਹਾ ਦੱਸੀਏ ਕਿ ਸਾਡੇ ਨਾਲ ਤਾਂ ਬਿਲਡਰ ਨੇ ਧੋਖਾ ਕਰਿਆ, ਪਲਾਟ ਮਤਲਬ ਪੈਸੇ ਵੀ ਨਹੀਂ ਦਿੱਤੇ, ਪਲਾਟ ਦਿੱਤੇ, ਪਲਾਟਾਂ ਦੀ ਵੀ ਰਜਿਸਟਰੀ ਨਾ ਕਰਾਈ।
ਹੂੰ
ਤੇ ਦਿਮਾਗ ਦੇਣ ਵਾਲੇ ਬਥੇਰੇ ਆ ਉਹ, ਲੇਕਿਨ ਭਾਣਾ ਸਾਡੇ ਨਾਲ ਵਰਤ ਗਿਆ।
ਹੂੰ
ਆਪਾਂ ਤਾਂ ਹੁਣ ਉਸ ਕਾਰਨ ਨਿਕਲੇ ਆ ਘਰੋਂ ਕਿ ਚਲੋ ਨਿਆਣਿਆਂ ਨੂੰ ਦੋ ਵਕਤ ਦੀ ਰੋਟੀ ਹੀ ਦੇ ਸਕੀਏ, ਬਸ ਉਹਦੇ ਲਈ ਮਾੜਾ ਜਿਹਾ ਕੰਮ ਕਰਿਆ ਜੀ।
ਹੂੰ
ਇੱਕ ਦਿਹਾੜੀ ਆਮ ਜਿਵੇਂ ਚੌਂਕਾਂ 'ਚ ਦਿਹਾੜੀ ਬਿਹਾਰੀ ਯੂਪੀ ਵਾਲੇ ਚੌਂਕਾਂ 'ਤੇ ਖੜ੍ਹਦੇ ਆ, ਆਪਣੇ ਖਰੜ ਵੀ ਮੈਂ ਦੇਖਦਾ, ਤੇ ਉਹ ਹਾਲਾਤ ਸਾਡੀ ਹੋ ਗਈ ਜ਼ਮੀਨਾਂ ਵੇਚ ਕੇ।
ਹੂੰ
ਆਪਾਂ ਨੂੰ ਤਾਂ ਪੈਸੇ ਵੀ ਨਹੀਂ ਪੱਲੇ ਆਏ। ਇੱਕ ਤਾਂ ਲੋਕਾਂ ਦੇ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ, ਕੁਝ ਲੋਕਾਂ ਨੂੰ ਪੈਸੇ ਪੱਲੇ ਆ ਵੀ ਗਏ, ਲੇਕਿਨ ਉਹਦਾ ਵੀ ਮੈਂ ਨਤੀਜਾ ਦੇਖਿਆ, ਕੁਝ ਲੋਕਾਂ ਨੇ ਪੰਜਾਹ ਕਿਲੋਮੀਟਰ ਸੌ ਕਿਲੋਮੀਟਰ ਦੂਰ ਲੈ ਲਈਆਂ ਜ਼ਮੀਨਾਂ, ਲੇਕਿਨ ਉਹ ਖੇਤੀ ਨੂੰ ਤਾਂ ਵੀ ਛੱਡ ਗਏ।
ਹੂੰ ਠੀਕ ਹੈ,
ਭਾਵੇਂ ਪੰਜਾਬ ਵਿੱਚ ਵੀ ਜੇ ਤੁਸੀਂ ਲੈ ਵੀ ਲਈਆਂ, ਬਹੁਤ ਮੇਰੇ ਲਾਗ ਪਾਸ ਦੇ ਲੋਕਾਂ ਨੇ ਲਈਆਂ ਜ਼ਮੀਨਾਂ, ਕਿਸੇ ਨੇ ਮਾਛੀਵਾੜੇ ਲੈ ਲਈ, ਕਿਸੇ ਨੇ ਸੰਗਰੂਰ ਲੈ ਲਈ, ਜਾਂ ਲਾਗ ਪਾਸ ਪੰਜਾਹ ਸੌ ਕਿਲੋਮੀਟਰ ਦੋ ਸੌ ਕਿਲੋਮੀਟਰ ਦੇ ਏਰੀਏ 'ਚ, ਲੇਕਿਨ ਉਹ ਸਭ ਵੀ ਖੇਤੀ ਛੱਡ ਗਏ।
ਠੀਕ ਹੈ, ਹੂੰ
ਉਹ ਠੇਕੇ ਤੇ ਹੀ ਜੋ ਠੇਕੇ ਵਾਲਾ ਦੇ ਦੇਵੇ।
ਹਾਂ। ਕੀ ਲੱਗਦਾ ਕਿਸਾਨ ਜਿਹੜੇ ਜ਼ਮੀਨਾਂ ਦਿੰਦੇ ਨੇ ਐਵੇਂ ਕਿਸੇ ਸਕੀਮ ਤਹਿਤ, ਕਿਸੇ ਐਸੇ ਲਾਲਚ ਦੇ ਵਿੱਚ ਆ ਕੇ ਦੇ ਦਿੰਦੇ ਆ ਵੀ ਉਹ, ਕਿਉਂਕਿ ਸਿਆਣੇ ਤਾਂ ਇਹ ਵੀ ਕਹਿੰਦੇ ਹੁੰਦੇ ਨਾ ਕਿ ਸਮੁੰਦਰ ਵੀ ਕਹਿੰਦੇ ਵੀ ਸੁੱਕ ਜਾਂਦਾ ਜਦੋਂ।
ਹੂੰ ਲਾਲਚ ਵਿੱਚ ਹੀ ਹੈ ਜੀ, ਇਹ ਲਾਲਚ ਹੀ ਹੈ, ਸੁੱਕ ਜਾਂਦਾ ਜੀ। ਇਹ ਆਪਣੇ ਨਾਲ ਤਾਂ ਪ੍ਰਤੱਖ ਹੋ ਚੁੱਕਿਆ। ਹੁਣ ਜਿਹੜਾ ਏਅਰਪੋਰਟ ਬਣਿਆ ਚੰਡੀਗੜ੍ਹ ਦਾ, ਹਿਮਾਚਲ ਦਾ, ਹਰਿਆਣੇ ਦਾ, ਡੇਢ ਕਰੋੜ ਰੁਪਏ ਏਕੜ ਦੇ ਹਿਸਾਬ ਨਾਲ ਬਾਦਲਾਂ ਨੇ ਜ਼ਮੀਨ ਦੇ ਉਹਦਾ ਅਵਾਰਡ ਦਿੱਤਾ, ਤੇ ਅੱਜ ਉਹ ਪਿੰਡ ਦੀ ਛੇ ਤਿੰਨ ਸੌ ਛੇ ਕਿੱਲੇ ਜ਼ਮੀਨ ਐਕਵਾਇਰ ਕੀਤੀ ਸੀ, ਤੇ ਉਹਨਾਂ ਵਿੱਚੋਂ ਜਿੰਨੇ ਵੀ ਪਰਿਵਾਰ ਹੋਣੇ, ਝੂਰਹੇੜੀ ਪਿੰਡ ਦੀ ਜ਼ਮੀਨ ਸੀਗੀ ਉਹ, ਤੇ ਮੈਂ ਕਹਿੰਦਾ ਪੰਜਾਹ ਤੋਂ ਸੱਠ ਪਰਸੈਂਟ ਲੋਕ ਉੱਜੜ ਗਏ ਹੋਣੇ ਉਹਦੇ ਵਿੱਚੋਂ ਵੀ।
ਹਾਂ। ਹੂੰ ਹੂੰ
ਕੋਈ ਉਹ ਹੋਊਗਾ ਮਾਇਆ ਨੂੰ ਸਾਂਭਣ ਵਾਲਾ, ਕਿਉਂਕਿ ਜ਼ਿਮੀਂਦਾਰਾਂ ਦਾ ਤਾਂ ਵਿਚਾਰੇ ਨੇ, ਗੱਡੀਆਂ ਵਾਲਿਆਂ ਨੇ ਜਾਂ ਪਲਾਟਾਂ ਵਾਲਿਆਂ ਨੇ ਇਹੋ ਜਿਹੇ ਉਲਝਾਏ ਆ ਕਿ ਮੈਨੂੰ ਨਹੀਂ ਲੱਗਦਾ ਕਿ ਉਹ ਬਚੇ ਹੋਣਗੇ। ਇਹ ਤਕਰੀਬਨ ਤਕਰੀਬਨ ਸਾਰੇ ਪਿੰਡ ਦੀ, ਪੰਜਾਬ ਦੇ ਜਾਂ ਮੋਹਾਲੀ ਲਾਗ-ਪਾਸ ਜਿੰਨੇ ਵੀ ਏਰੀਆ, ਤੁਸੀਂ ਸਭ ਦਾ ਇਹੀ ਹਾਲ ਹੈ ਜੀ।
ਹਾਂ। ਪਰ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਕਿਸਾਨ ਦੀ ਆਮਦਨ ਦੁੱਗੀ ਦੁੱਗਣੀ ਕਰਨਾ ਚਾਹੁੰਦੇ ਆ, ਅਸੀਂ ਕਿਸਾਨ ਨੂੰ ਉਜਾੜਨਾ ਨਹੀਂ ਚਾਹੁੰਦੇ। ਕੀ ਲੱਗਦਾ ਕਿ ਇਹ ਲੋਕ ਲਬਾਊ ਚੀਜ਼ਾਂ ਹੀ ਨੇ?
ਦੁੱਗਣ ਸਰ ਇਹ ਸਿਰਫ ਗੱਲਾਂ ਨੇ, ਇੱਕ ਕਹਿੰਦੇ ਨੇ ਭਰਮਾਣ ਲਈ। ਸਰਕਾਰ ਤਾਂ ਕੀ ਕਰ ਰਹੀ ਹੈ? ਸਾਡੇ ਨੌਜਵਾਨਾਂ ਨੂੰ ਨੌਕਰੀ ਦੇ ਰਹੀ ਹੈ? ਉਹ ਤਾਂ ਮਾਈਗ੍ਰੇਟ ਕਰਾ ਰਹੇ ਹੈ ਆਲ ਓਵਰ ਇੰਡੀਆ ਤੋਂ ਪੰਜਾਬ ਵਿੱਚ ਲੋਕਾਂ ਨੂੰ। ਹੁਣ ਹਿਮਾਚਲ ਸਾਰਾ ਮਾਈਗ੍ਰੇਟ ਹੋ ਚੁੱਕਿਆ ਹੈ। ਤੁਸੀਂ ਖਰੜ ਦੇ ਵਿੱਚ ਕਲੋਨੀਆਂ 'ਚ ਦੇਖ ਲਓ, ਖਰੜ, ਕੁਰਾਲੀ, ਰੋਪੜ, ਲੋਕ ਮਾਈਗ੍ਰੇਸ਼ਨ ਇੰਨੀ ਜ਼ਿਆਦਾ ਹੋ ਰਹੀ ਹੈ ਜ਼ਬਰਦਸਤ ਕਿ ਸਾਡੇ ਲੋਕਾਂ ਨੂੰ ਤਾਂ ਨਾ ਰੁਜ਼ਗਾਰ ਹੈ। ਸਰਕਾਰ ਦੀਆਂ ਗੱਲਾਂ ਇੱਕ ਬਸ ਕੋਝੀਆਂ ਚਾਲਾਂ ਹੀ ਆ ਇਹ।
ਕੀ ਲੱਗਦਾ ਵੀ ਜਿਹੜੇ ਇਹ ਜ਼ਮੀਨਾਂ ਖਰੀਦ ਕੇ ਡਿਵੈਲਪ ਕੀਤੀਆਂ ਜਾਣਗੀਆਂ, ਇਹਨਾਂ 'ਚ ਵੀ ਕੋਈ ਬਾਹਰੋਂ ਲਿਆ ਕੇ ਬੰਦੇ?
ਬਾਹਰੋਂ ਹੀ ਆਣੇ ਜੀ ਸਾਡੇ ਬੰਦੇ ਆ। ਸਾਡੀ ਆਬਾਦੀ ਕਿੱਥੇ ਹੈ ਪੰਜਾਬ ਦੀ?
ਹੂੰ
ਜਿਹੜਾ ਐਨ ਆਰ ਆਈ ਹੈ ਉਹ ਤਾਂ ਵਾਪਸ ਆਉਂਦਾ ਨਹੀਂ ਪੰਜਾਬ 'ਚ। ਉਹਨਾਂ ਦੀ ਤਾਂ ਆਪਣੀ ਕਬਜ਼ੇ ਹੋਈ ਹੋਈਆਂ ਜ਼ਮੀਨਾਂ, ਤੁਸੀਂ ਦੇਖ ਸਕਦੇ ਹੋ, ਐਨ ਆਰ ਆਈ ਇੰਨੇ ਆਉਂਦੇ ਆ ਆਏ ਸਾਲ, ਤੇ ਉਹਨਾਂ ਦੀ ਤਾਂ ਆਪ ਜ਼ਮੀਨਾਂ ਕਬਜ਼ਾ ਹੋ ਜਾਂਦੀਆਂ।
ਹਾਂ ਹੂੰ
ਤੇ ਮੈਨੂੰ ਨਹੀਂ ਲੱਗਦਾ ਇਹ ਸਰਕਾਰਾਂ ਜੇ ਕਰਨਾ ਚਾਹਵੇ ਤਾਂ ਖੇਤੀ ਨੂੰ ਪ੍ਰਮੋਟ ਕਰੋ ਨਾ ਤੁਸੀਂ।
ਹੂੰ
ਤੁਸੀਂ ਕਿਉਂ ਕੋਠੀਆਂ ਦੇ ਆਹ ਕਲੋਨੀਆਂ ਨੂੰ ਡਿਵੈਲਪ ਕਰਨ ਦੇ ਮਗਰ ਲੱਗੇ? ਦਿਓ ਲੋਕਾਂ ਨੂੰ ਮੱਝਾਂ ਗਾਇਆਂ ਵਾਸਤੇ ਲੋਨ ਦਿਓ, ਪੋਲਟਰੀ ਫਾਰਮ ਦਿਓ, ਪਿਗਰੀ ਫਾਰਮ ਵਾਸਤੇ ਦਿਓ, ਜ਼ਮੀਨਾਂ ਨੂੰ ਨਵੀਂ ਨਵੀਂ ਜਿਹੜੇ ਆਹ ਹਾਈਬ੍ਰਿਡ ਬੀਜ ਆ ਗਏ। ਸਾਡਾ ਦੇਸੀ ਕਲਚਰ ਕਿੱਥੇ ਹੈ? ਸਾਨੂੰ ਦੇਸੀ ਬੀਜ ਦਿਓ ਨਾ। ਤੁਸੀਂ ਕਹੀ ਜਾਂਦੇ ਕਣਕ ਨਾ ਲਾਓ, ਜੀਰੀ ਨਾ ਲਾਓ, ਸਾਨੂੰ ਉਹਦਾ ਬਦਲ ਤਾਂ ਦਿਓ, ਐਮ ਐਸ ਪੀ ਤਾਂ ਦੇ ਦਿਓ।
ਤੁਸੀਂ ਤੁਸੀਂ ਕਦੇ ਅਪਲਾਈ ਨਹੀਂ ਕੀਤਾ ਫਿਰ ਐਵੇਂ ਵੀ ਮੈਂ ਲੋਨ ਲੈ ਲਾਂ, ਮੈਂ ਕੋਈ ਹੋਰ ਬਿਜ਼ਨਸ
ਲੋਨ ਹੁਣ ਆਪਣੇ ਕੋਲ ਰਿਹਾ ਹੀ ਕੁਛ ਨਹੀਂ ਦਿਖਾਉਣ ਲਈ।
ਦਿਖਾਉਣ ਲਈ?
ਕੀ ਹੈ ਹੁਣ ਆਪਣੇ ਕੋਲ ਤਾਂ ਕੁਛ ਵੀ ਨਹੀਂ ਹੈ। ਸਾਨੂੰ ਤਾਂ ਵੀਹ ਪੰਜਾਹ ਹਜ਼ਾਰ ਲੋਨ ਵੀ ਨਹੀਂ ਮਿਲਣਾ ਜੇ ਆਧਾਰ ਕਾਰਡ ਤੇ।
ਹੂੰ
ਸਾਡੇ ਕੋਲ ਹੈ ਹੀ ਕੁਛ ਨਹੀਂ ਹੁਣ ਅੱਜ ਦੀ ਤਦਾਦ ਦੇ ਵਿੱਚ ਸਾਨੂੰ ਲੋਨ ਕਿਹੜਾ ਦਊਗਾ?
ਹੂੰ
ਸਾਡੇ ਕੋਲ ਤਾਂ ਜ਼ਮੀਨ ਵੀ ਹੈ ਨਹੀਂ, ਹੁਣ ਤਾਂ ਜ਼ਮੀਨ ਵੀ ਖੁੰਝ ਗਈ, ਕੱਖ ਵੀ ਨਹੀਂ ਰਿਹਾ।
ਹੂੰ ਠੀਕ ਆ ਸਰਦਾਰ ਸਾਹਿਬ, ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।
Thank you, thank.
ਤਾਂ ਇਹ ਰਜਿੰਦਰ ਸਿੰਘ ਹੋਣੀ ਨੇ ਜੋ ਕਿ ਫੇਸ ਪੰਜ ਦੇ ਵਿੱਚ ਇੱਥੇ ਇੱਕ ਸਟਾਲ ਲਾਉਂਦੇ ਨੇ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ। ਪਰ ਇਹ ਇਹਨਾਂ ਦੀ ਕਹਾਣੀ ਜਿਹੜੀ ਆ ਉਹ ਤੁਹਾਨੂੰ ਦਿਖਾਉਣੀ ਇਸ ਕਰਕੇ ਜ਼ਰੂਰੀ ਸੀ ਤਾਂ ਜੋ ਜੋ ਪੰਜਾਬ ਦੇ ਵਿੱਚ ਵੱਡੇ ਵੱਡੇ ਵਪਾਰੀ, ਡਿਵੈਲਪਰਸ ਆ ਕੇ ਜ਼ਮੀਨਾਂ ਖਰੀਦ ਰਹੇ ਨੇ, ਜਾਂ ਜਿਸ ਤਰ੍ਹਾਂ ਅੱਜ ਕੱਲ੍ਹ ਲੈਂਡ ਪੂਲਿੰਗ ਦਾ ਇੱਕ ਮਸਲਾ ਚੱਲ ਰਿਹਾ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਅ, ਜ਼ਮੀਨ ਜਿਹੜੀ ਆ ਉਹ ਅ, ਚੁੱਕੀ ਜਾਣੀ ਹੈ ਜਾਂ ਲਈ ਜਾਣੀ ਹੈ, ਖਰੀਦੀ ਜਾਣੀ ਹੈ ਕਿਸਾਨਾਂ ਤੋਂ, ਤੇ ਉੱਥੇ ਉਹਨੂੰ ਡਿਵੈਲਪਮੈਂਟ ਡਿਵੈਲਪ ਕੀਤਾ ਜਾਣਾ, ਉੱਥੇ ਵੱਡੀਆਂ ਇਮਾਰਤਾਂ ਖੜੀਆਂ ਹੋ ਜਾਣਗੀਆਂ, ਇੰਡਸਟਰੀਅਲ ਏਰੀਆ ਬਣ ਜਾਣਗੇ ਜਾਂ ਹੋਰ ਵੱਖ-ਵੱਖ ਜਿਹੜੀ ਚੀਜ਼ਾਂ ਕਿਹਾ ਜਾਂਦਾ ਕਿ ਉੱਥੇ ਬਣ ਜਾਣਗੀਆਂ। ਪਰ ਉਸ ਤੋਂ ਬਾਅਦ ਜਦੋਂ ਇੱਕ ਕਿਸਾਨ ਆਪਣੀ ਜ਼ਮੀਨ ਵੇਚ ਦਿੰਦਾ ਹੈ, ਦੇ ਦਿੰਦਾ ਹੈ ਕਿਸੇ ਅਹ, ਜਾਂ ਕਹਿ ਲਈਏ ਕਿ ਵੱਧ ਆਮਦਨ ਦੇਖ ਕੇ ਵੀ ਕਿੱਥੇ ਰੇਟ ਕਿੱਲੇ ਦਾ ਕਿੱਥੇ ਪੱਚੀ ਚਾਲੀ ਲੱਖ ਹੈ, ਤਾਂ ਜਦੋਂ ਉਹਦਾ ਕਰੋੜਾਂ ਰੁਪਈਆ ਮਿਲਦਾ, ਤਾਂ ਉਸ ਲਾਲਚ ਦੇ ਤਹਿਤ ਆ ਕੇ ਜਦੋਂ ਕਿਸਾਨ ਆਪਣੀ ਜ਼ਮੀਨ ਵੇਚਦਾ ਹੈ, ਤਾਂ ਉਸ ਆਪਣੇ ਹੱਥ ਤੋਂ ਜ਼ਮੀਨ ਗਵਾ ਬਹਿੰਦਾ ਹੈ। ਤਾਂ ਉਸ ਤੋਂ ਬਾਅਦ ਦੇ ਕਈ ਪਰਿਵਾਰਾਂ ਦੇ ਹਾਲਾਤ ਕੀ ਨੇ, ਉਸ ਦੀ ਇੱਕ ਵੱਡੀ ਉਦਾਹਰਨ ਸਰਦਾਰ ਰਜਿੰਦਰ ਸਿੰਘ ਹੋਣੀ ਸੀ, ਅ, ਜਿਨ੍ਹਾਂ ਦੇ ਵੱਲੋਂ ਹੁਣ ਇਹ ਸਟਾਲ ਲਗਾਈ ਜਾ ਰਹੀ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਮੋਹਾਲੀ।